Nawanshahar Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NSS youth service ਦਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਜੀ, ਮੈਡਮ ਰਵਿੰਦਰ ਰਾਮ ਜੀ, ਗੁਰਦਿਆਲ ਜੀ, ਮੈਡਮ ਹਰਜਿੰਦਰ ਕੌਰ, ਸਰਜੀਤ ਕੌਰ, ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਬੈਠੀਆਂ ਨੇ। ਇੱਕ ਵਾਰੀ ਬੱਚਿਓ, ਇਹ ਜਿਹੜਾ ਰਵੀਦਾਰਾ ਜੀ ਪਹੁੰਚੇ ਹਨ, ਉਹਨਾਂ ਨੇ ਪ੍ਰੋਗਰਾਮ BR sports academy ਪਿੰਡ ਮਹਿੰਦੀਪੁਰ ਦੇ ਵੱਲੋਂ ਇਹ ਹੋ ਰਿਹਾ। ਤੁਸੀਂ ਸਾਹਮਣੇ ਪੋਸਟਰ ਲੱਗਾ ਦੇਖ ਰਹੇ ਹੋ। ਇੱਕ ਵਾਰੀ ਤਾੜੀ ਮਾਰੋ ਸਾਰੇ ਮੁੱਖ ਮਹਿਮਾਨਾਂ ਲਈ। BR sports academy 15/7/2022 ਨੂੰ ਗੁਰੂ ਘਰ ਸਟਾਰਟ ਹੋਈ ਸੀ, ਲਗਭਗ 2.25 ਸਾਲ ਹੋ ਗਏ ਆ। ਉਹਦੇ ਵਿੱਚ ਸ਼ਾਮ ਨੂੰ ਬੱਚਿਆਂ ਨੂੰ ਹਰ ਰੋਜ਼ 2 ਘੰਟੇ ਬੈਡਮਿੰਟਨ ਦੀ ਪ੍ਰੈਕਟਿਸ ਕਰਵਾਈ ਜਾਂਦੀ ਹੈ, ਜਿਹਦੇ ਵਿੱਚ ਮਹੇਸ਼ ਕੁਮਾਰ, ਗਗਨਦੀਪ, ਚਰਨਜੀਤ, ਕੇਸ਼ਵ ਬੱਧਣ, ਨਿਰਵੈਰ ਬੱਧਣ, ਧਰਮੇਸ਼ ਸੱਲਣ, ਅੱਠ ਬੱਚੇ ਹਰ ਰੋਜ਼ ਪ੍ਰੈਕਟਿਸ ਕਰਦੇ ਆ, ਜਿਹੜੇ ਖੇਡਣ ਜਾਂਦੇ ਆ। ਇੱਕ ਵਾਰੀ ਉਹਨਾਂ ਦੀ ਤਾੜੀ ਮਾਰੋ। ਸਾਡੇ ਵਿਚਕਾਰ ਮਹੇਸ਼ ਕੁਮਾਰ ਪਹਿਲੇ ਨੰਬਰ ਤੇ ਬੈਠਾ ਮੁੰਡਾ, ਖੜੇ ਹੋ ਜਾ ਬੇਟਾ। ਅੱਗੇ ਮੋਹਿਤ, ਕੇਸ਼ਵ ਬੱਧਣ, ਅੱਗੇ ਕ੍ਰਿਸ਼ਵ, ਨਿਰਵੈਰ ਕਿੱਥੇ ਆ? ਦੋ ਬੱਚੇ ਸਕੂਲੇ ਗਏ ਹੋਏ, ਨਿਰਵੈਰ ਬੱਧਣ। ਇਹਨਾਂ ਲਈ ਇੱਕ ਵਾਰੀ ਤਾੜੀ ਮਾਰੋ, ਕਿਉਂਕਿ ਤੁਸੀਂ ਇਹਨਾਂ ਨੂੰ ਖੇਡਦੇ ਦੇਖਿਓ, ਫਿਰ ਪਤਾ ਲੱਗੇਗਾ। ਹਲੇ 2.25 ਸਾਲ ਦੀ ਗੱਲ ਆ, ਇਹਨਾਂ ਦੇ ਕੋਲ 8-8, 10-10 ਮੈਡਲ ਹੋ ਗਏ ਆ, ਸਰਟੀਫਿਕੇਟ 8-8, 10-10 ਹੋ ਗਏ ਆ। ਇਹ ਕਦੇ ਬਰਨਾਲਾ ਖੇਡਣ ਜਾਂਦੇ ਆ, ਕਦੇ ਮਲੇਰਕੋਟਲੇ ਜਾਂਦੇ, ਕਦੇ ਚੰਡੀਗੜ੍ਹ ਖੇਡਣ ਜਾਂਦੇ ਆ, ਮੁਕੰਦਪੁਰ, ਹੋਰ ਜਿੱਥੇ ਜਿੱਥੇ ਵੀ ਇਵੈਂਟ ਹੁੰਦੇ ਆ, ਉੱਥੇ ਇਹ ਖੇਡਣ ਜਾਂਦੇ ਆ। ਇਹ ਜਿਹੜਾ ਉਪਰਾਲਾ ਹੈ, ਗੁਰਦੁਆਰਾ ਸ਼੍ਰੀ ਰਵਿਦਾਸ ਮਹਾਰਾਜ ਜੀ ਵੱਲੋਂ ਬੱਚਿਆਂ ਨੂੰ ਮਾੜੇ ਪਾਸੇ ਜਾਣ ਤੋਂ ਰੋਕਣ ਲਈ, ਨਸ਼ਿਆਂ ਤੋਂ ਬਚਾਉਣ ਲਈ, ਬੁਰੀਆਂ ਸੰਗਤਾਂ ਵਿੱਚ ਜਾਣ ਤੋਂ ਰੋਕਣ ਦੇ ਲਈ ਪਿੰਡ ਪੱਧਰ ਤੇ ਗੁਰੂ ਘਰ ਵੱਲੋਂ ਉਪਰਾਲਾ ਕੀਤਾ ਜਾਂਦਾ, ਜਿਹੜਾ ਮੁੱਖ ਕੋਚ ਦੇ ਉੱਤੇ ਇਹਨਾਂ ਨੂੰ ਮੈਂ ਸੇਵਾ ਦੇ ਰਿਹਾ। ਜਿਹੜੇ ਗੁਰਦੁਆਰਾ ਸਾਹਿਬ ਤੋਂ ਸਾਡੇ ਵਿਚਕਾਰ ਬੈਠੇ ਹਨ, ਪ੍ਰਧਾਨ ਜੋਗਾ ਸਿੰਘ ਜੀ, ਚੇਅਰਮੈਨ ਸੁੱਚਾ ਸਿੰਘ ਜੀ, ਉਹਨਾਂ ਦੇ ਨਾਲ ਹਰੀ ਰਾਮ ਜੀ ਖਜ਼ਾਨਚੀ, ਮੁੱਖ ਸਲਾਹਕਾਰ ਮਾਸਟਰ ਗੁਰਦਿਆਲ ਜੀ, ਉਹਨਾਂ ਦੇ ਨਾਲ ਕਿਸ਼ਨਪਾਲ ਜੀ। ਇਹਨਾਂ ਸਾਰਿਆਂ ਦਾ ਸਹਿਯੋਗ ਜਿਹੜਾ ਹੈ ਉਹ ਗੁਰੂ ਘਰ ਦੇ ਲਈ ਹੈ।
ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੜਾ ਦੌਰ ਚੱਲ ਰਿਹਾ ਹੈ, ਕਾਫੀ ਦੇਰ ਤੋਂ ਚੱਲ ਰਿਹਾ ਹੈ, ਪਰ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਪਿੰਡ ਇਹ ਬੱਚੇ ਜਿਹੜੇ ਖੇਡ ਰਹੇ ਆ, ਇਹ ਨਸ਼ਿਆਂ ਤੋਂ ਤਾਂ ਬਚੇ ਹੀ ਹੈ, ਨਾਲ ਨਾਲ ਪਿੰਡ ਦਾ ਨਾਮ, ਆਪਣੇ ਮਾਂ-ਬਾਪ ਦਾ ਨਾਮ, ਇਲਾਕੇ ਦਾ ਨਾਮ ਰੋਸ਼ਨ ਕਰ ਰਹੇ। ਆਉਣ ਵਾਲੇ ਸਾਲ 2 ਸਾਲ ਤੱਕ ਦੇਖਿਓ, ਇਹਨੀ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੱਕ ਪਹੁੰਚਣਾ, ਉਹ ਮੇਰਾ ਵਾਅਦਾ ਆ ਸਾਰਿਆਂ ਦੇ ਨਾਲ, ਕਿਉਂਕਿ ਪਿੰਡ ਵਿੱਚ ਆਪਾਂ ਸਟੇਡੀਅਮ ਵੀ ਲੈ ਕੇ ਆਉਣਾ। ਅੱਜ ਸਾਡੇ ਵਿਚਕਾਰ ਰਵੀ ਦਾਰਾ ਜੀ ਚੰਡੀਗੜ੍ਹ ਤੋਂ ਪਹੁੰਚੇ ਆ, ਉਹ ਪਹਿਲੀ ਵਾਰੀ ਉਹਨਾਂ ਦੇ ਚਰਨ ਇੱਥੇ ਪਏ ਆ, ਇੱਕ ਵਾਰੀ ਉਹਨਾਂ ਲਈ ਤਾੜੀ ਮਾਰੋ। ਜਦੋਂ ਕੋਈ ਚੀਜ਼ ਅਚੀਵ ਕਰਨੀ ਹੋਵੇ ਤਾਂ ਉਹਦੇ ਲਈ ਤਨ ਮਨ ਧਨ ਵਾਰਨਾ ਪੈਂਦਾ। ਤੁਸੀਂ ਸਾਰੇ ਬੱਚਿਓ ਸਕੂਲ 'ਚ ਪੜ੍ਹਦੇ ਹੋ, ਤੁਹਾਡਾ ਬੜਾ ਸਟਾਫ ਪਿਆਰਾ ਹੈ, ਬਹੁਤ ਮਿਹਨਤ ਕਰਾਉਂਦਾ। ਰਮਨ ਸਰ ਜੀ ਆ, ਰੁਪਿੰਦਰ ਮੈਡਮ ਆ, ਪਹਿਲਾਂ ਵੀ ਸਰ ਕਈ ਹੋ ਕੇ ਗਏ, ਬੜੀ ਮਿਹਨਤ ਕੀਤੀ ਹੈ। ਬੇਸ਼ੱਕ ਇਹ ਸਕੂਲ ਅੰਬੇਡਕਰ ਭਵਨ ਦੇ ਵਿੱਚ ਇਸ ਵੇਲੇ ਚੱਲ ਰਿਹਾ, ਪਰ ਥੋੜ੍ਹੇ ਸਮੇਂ ਤੱਕ ਪੰਚਾਇਤ ਮੈਂਬਰ ਲੱਗੇ ਹੋਏ ਆ ਕਿ ਤੁਹਾਡੇ ਲਈ ਨਵਾਂ ਸਕੂਲ ਜਿਹੜਾ ਤਿਆਰ ਹੋਏਗਾ। ਉਹ ਜਿਹੜੀ ਗ੍ਰਾਂਟ ਹੈ, ਤੁਹਾਨੂੰ ਪਤਾ ਹੀ ਹੈ ਉਹ ਸਾਰਿਆਂ ਨੂੰ ਆਪਾਂ ਨੂੰ ਕਿ ਉਹ ਗੌਰਮੈਂਟ ਦੀ ਗ੍ਰਾਂਟ ਪਈ ਹੈ, ਉਹਦੀ ਪਲਾਨਿੰਗ ਚੱਲ ਰਹੀ ਹੈ। ਇੱਥੇ ਟੈਂਪਰੇਰੀ ਤੁਹਾਨੂੰ ਸੈਟਲ ਕੀਤਾ ਹੋਇਆ। ਵੈਸੇ ਇਹ ਅੰਬੇਡਕਰ ਭਵਨ ਆ, ਮੇਰੇ ਸੱਜੇ ਪਾਸੇ ਸਟੈਚੂ ਤੁਸੀਂ ਦੇਖੋ ਡਾਕਟਰ BR Ambedkar, ਉਹਦੇ ਨਾਂ ਦੇ ਉੱਤੇ ਹੀ BR sports academy ਅਸੀਂ ਬਣਾਈ ਹੈ, ਜਿਹਦਾ ਨਾਮ ਹੈ ਪੂਰਾ BR ਯੁਵਕ ਸੇਵਾਵਾਂ ਸਪੋਰਟਸ ਅਕੈਡਮੀ। ਇੱਕ ਵਾਰੀ ਅਕੈਡਮੀ ਲਈ ਤਾੜੀ ਮਾਰੋ। ਸੋ ਮੈਂ ਆਪਣੇ ਬਾਰੇ ਦੱਸ ਦਿਆਂ, ਪ੍ਰਿੰਸੀਪਲ ITI।
ਕਿਨਾਰੇ ਸ਼ਾਂਤ ਸਤਲੁਜ ਦੇ, ਭਿਆਨਕ ਚੁੱਪ ਹਰ ਪਾਸੇ, ਜਿਵੇਂ ਡੈਣਾਂ ਦੇ ਸਿਰ ਖੁੱਲ੍ਹੇ, ਹਨੇਰੀ ਰਾਤ ਇਉਂ ਪਾਸੇ। ਕਿਤੇ ਗਿੱਦੜ ਹੁਆਕਣ ਪਏ, ਕਿਤੇ ਕਲਜੋਗਣਾਂ ਬੋਲਣ, ਚੜੇਲਾਂ ਲਹੂ ਤਿਹਾਈਆਂ, ਪਿਆਲੇ ਖੂਨ ਦੇ ਡੋਲ੍ਹਣ। ਇਸ ਦੁਰਦਸ਼ਾ ਅੰਦਰ ਮੈਂ ਭਗਤ ਸਿੰਘ ਦੀ ਮੜ੍ਹੀ ਵੇਖੀ, ਕੁੜੀ ਇੱਕ ਜੋਗਣਾਂ ਜਿਹੀ ਉਸ ਦੀ ਮੜ੍ਹੀ ਤੇ ਖੜ੍ਹੀ ਵੇਖੀ। ਕੁੜੀ ਕੀ ਸੀ, ਨਿਰੀ ਅਰਸ਼ ਦੀ ਹੂਰ ਲੱਗਦੀ ਸੀ, ਤੇ ਖੋਹ ਕੇ ਚੰਨ ਕੋਲੋਂ ਲੈ ਆਈ ਨੂਰ ਲੱਗਦੀ ਸੀ। ਪਰ ਸਹਾਰੇ ਗਲ ਉਸ ਦੇ ਲੀਰਾਂ ਦਾ ਪਾਇਆ ਛੱਜ ਡਿੱਠਾ ਮੈਂ, ਕਦੇ ਪਹਿਲਾਂ ਨਹੀਂ ਸੀ ਹਾਲ ਉਸ ਦਾ, ਜੋ ਅੱਜ ਡਿੱਠਾ ਮੈਂ। ਉਹਦੇ ਪੈਰਾਂ 'ਚ ਛਾਲੇ ਸਨ, ਉਹਦੇ ਨੈਣਾਂ 'ਚ ਪਾਣੀ ਸੀ, ਉਹਦੇ ਸੰਧੂਰ ਦੇ ਉੱਤੇ ਕਿਸੇ ਨੇ ਅੱਗ ਛਾਣੀ ਸੀ। ਅਤਰ ਭਿੱਜੇ ਉਹਦੇ ਵਾਲਾਂ 'ਚ ਕਿਸੇ ਨੇ ਬੁੱਕ ਰੇਤ ਦਾ ਪਾਇਆ, ਉਹਦੀ ਛਾਤੀ 'ਚ ਗੱਡਿਆ ਮੈਨੂੰ ਇੱਕ ਖੰਜਰ ਨਜ਼ਰ ਆਇਆ। ਉਹਦੀ ਹਰ ਚੀਕ ਆਸਮਾਨਾਂ ਦੇ ਪਰਦੇ ਪਾੜਦੀ ਜਾਵੇ, ਉਹਦੇ ਹੌਕਿਆਂ ਦੀ ਗਰਮੀ ਪਰਬਤਾਂ ਦੇ ਸੀਨੇ ਸਾੜਦੀ ਜਾਵੇ। ਉਹਦੇ ਅੱਥਰੂ ਜਿੱਥੇ ਵੀ ਡਿੱਗਦੇ, ਧਰਤ ਨੂੰ ਅੱਗ ਲੱਗ ਜਾਂਦੀ, ਉਹਨੂੰ ਜੋ ਵੀ ਵੇਂਹਦਾ, ਉਹਦੀ ਅੱਖ ਵਗ ਜਾਂਦੀ। ਉਹ ਮੜ੍ਹੀ ਨੂੰ ਪਾ ਕੇ ਗਲਵੱਕੜੀ ਅੱਥਰੂ ਰੋਲੀ ਜਾਂਦੀ ਸੀ।
ਵਿਅਸਤ ਰਹਿੰਦਾ ਹੈ, ਪਰ ਸਾਡੇ ਲਈ ਸਭ ਤੋਂ ਵੱਡਾ ਧਨ ਸਾਡੀ ਸਿਹਤ ਹੈ। ਕਿਸੇ ਨੇ ਸਹੀ ਕਿਹਾ ਕਿ ਸਿਹਤ ਹੀ ਖਜ਼ਾਨਾ ਹੈ। ਇਸ ਗੱਲ ਨੂੰ ਜਾਣਦੇ ਹੋਏ ਵੀ ਬਹੁਤ ਲੋਕ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਹਨ, ਨਸ਼ੇ ਕਰਨ ਲੱਗ ਜਾਂਦੇ ਹਨ। ਨਸ਼ਾ ਸਾਡੀ ਸਿਹਤ ਦਾ ਦੁਸ਼ਮਣ ਹੈ। ਨਸ਼ਿਆਂ ਦੀ ਵਿਆਪਕ ਵਰਤੋਂ ਨਾਲ ਸਮਾਜ ਵਿੱਚ ਉਹ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਭਾਂਤ ਭਾਂਤ ਦੇ ਨਸ਼ੇ ਵਰਤੇ ਜਾਣ ਨਾਲ ਸਿਹਤ, ਆਚਰਣ, ਪੈਸੇ ਅਤੇ ਸੁਰੱਖਿਆ ਦੇ ਖਤਰੇ ਪੈਦਾ ਹੋ ਗਏ ਹਨ। ਜਦੋਂ ਨਸ਼ੇ ਦੀ ਆਦਤ ਲੱਗ ਜਾਂਦੀ ਹੈ ਤਾਂ ਇਸ ਨੂੰ ਛੱਡਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਨੌਜਵਾਨ ਵਰਗ, ਜੋ ਕਿ ਸਾਡੇ ਦੇਸ਼ ਦਾ ਭਵਿੱਖ ਮੰਨਿਆ ਜਾਂਦਾ ਹੈ, ਉਹੀ ਸਭ
ਬੱਚਿਓ, ਮੈਂ ਤੁਹਾਨੂੰ ਇੱਕ ਸੁਜੈਸ਼ਨ ਦਿੰਦਾ, ਜਿਹੜੇ ਬੱਚੇ ਬੋਲਣ ਆਉਂਦੇ ਆ, ਇੱਥੇ ਖੜ੍ਹਾ ਹੋਣਾ ਬਹੁਤ ਵੱਡੀ ਗੱਲ ਆ, ਘਬਰਾਉਣ ਦੀ ਲੋੜ ਨਹੀਂ, ਮੈਂ ਤੁਹਾਡੇ ਕੋਲ ਖੜ੍ਹਾ। ਇਹ ਸਾਰੇ ਆਪਣੇ ਹੀ ਆ ਪਰਿਵਾਰ, ਤੁਸੀਂ ਵੀ ਸਾਰੇ ਆਪਣੇ ਪਰਿਵਾਰ ਹੋ।
ਪੰਜਾਬ ਦਾ ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ, ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ। ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ, ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ। ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ। ਹਰ ਪਾਸੇ ਨਸ਼ੇ ਦੀ ਹਨੇਰੀ ਝੁੱਲ ਗਈ, ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ, ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ। ਦੱਸੋ ਕਿਹੜਾ ਨੱਚੂਗਾ ਖੰਡੇ ਦੀ ਧਾਰ ਤੇ? ਉਹ ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ। ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ।
ਜੱਗ ਤੋਂ ਨਸ਼ਿਆਂ ਤੋਂ ਢਹਿ ਗਿਆ, ਨਸ਼ਿਆਂ ਦੇ ਵਗਦੇ ਵੈਣ ਵਿੱਚ ਪੰਜਾਬ ਵਹਿ ਗਿਆ। ਪਿੰਡ ਸ਼ਹਿਰ ਸਭ ਦਬੋਚ ਲਏ ਇਸ ਨਾਮੁਰਾਦ ਨੇ, ਘੁੱਗਾ ਵਸਦੇ ਸ਼ਹਿਰ ਘਰ ਸੀ ਜੋ ਕਦੇ, ਹੁਣ ਬੇਆਬਾਦ ਨੇ। ਲੱਗਦਾ ਇਹਦੇ ਨਸੀਬ ਵਿੱਚ ਬਸ ਇਹ ਰਹਿ ਗਿਆ, ਨਸ਼ਿਆਂ ਦੇ ਵਗਦੇ ਵੈਣ ਵਿੱਚ ਪੰਜਾਬ ਵਹਿ ਗਿਆ। ਲੱਭਦੇ ਨਾ ਹੁਣ ਜਵਾਨ ਉਹ ਜੋ ਮੱਲਾਂ ਸੀ ਮਾਰਦੇ, ਕਰਦੇ ਮਖੌਲਾਂ ਮੌਤ ਨੂੰ ਤੇ ਸਿਦਕੋਂ ਨਾ ਹਾਰਦੇ। ਛੱਡੀਆਂ ਖੁਰਾਕਾਂ ਘਰ ਦੀਆਂ ਤਾਂ ਹੀ ਤਾਂ ਰਹਿ ਗਿਆ, ਨਸ਼ਿਆਂ ਦੇ ਵਗਦੇ ਵੈਣ ਵਿੱਚ ਪੰਜਾਬ ਵਹਿ ਗਿਆ। ਸਿਰ ਤੋਂ ਉਤਾਰ ਪੱਗ ਨੂੰ ਪੈਗ ਸਿਰ ਤੇ ਰੱਖਣਾ, ਇਹ ਸਾਡਾ ਸੱਭਿਆਚਾਰ ਨਹੀਂ ਪੈਣਾ ਹੈ ਦੱਸਣਾ। ਨਸ਼ਿਆਂ ਸਮਾਜ ਗਾਲਤਾ ਢਾਂਚਾ ਹੀ ਢਹਿ ਗਿਆ, ਨਸ਼ਿਆਂ ਦੇ ਵਗਦੇ ਵੈਣ ਵਿੱਚ ਪੰਜਾਬ ਵਹਿ ਗਿਆ। ਬਾਪੂ ਵੀ ਫਿਕਰੀਂ ਪੈ ਗਿਆ ਹੈ, ਬੇਬੇ ਵੀ ਸੋਚਦੀ, ਬਣਿਆ ਨਾ ਮੇਰਾ ਪੁੱਤ ਉਹ ਜੋ ਮੈਂ ਸੀ ਲੋਚਦੀ। ਚੜ੍ਹਦੀ ਉਮਰ ਵਿੱਚ ਚੰਦਰਾ ਕਿਸ ਰਾਹ ਤੇ ਪੈ ਗਿਆ, ਨਸ਼ਿਆਂ ਦੇ ਵਗਦੇ ਵੈਣ ਵਿੱਚ ਪੰਜਾਬ ਵਹਿ ਗਿਆ।
ਆਉਣ ਨਜ਼ਾਰੇ ਯਾਰਾਂ ਨੂੰ। ਤੁਸੀਂ ਤਾੜੀ ਮਾਰਿਓ, ਤਾੜੀ ਮਾਰ ਕੇ ਨਾਲ ਨਾਲ ਮੈਂ ਦੱਸੂਗਾ ਜਦੋਂ ਤਾੜੀ ਮਾਰਨੀ ਆ। ਉਹ ਸਾਈਕਲ ਉੱਤੇ ਆਉਣ ਨਜ਼ਾਰੇ ਯਾਰਾਂ ਨੂੰ, ਅਸੀਂ ਨੀ ਬਹੁਤਾ ਲਾਈਕ ਕਰੀਦਾ ਕਾਰਾਂ ਨੂੰ। ਸਾਈਕਲ ਉੱਤੇ ਆਉਣ ਨਜ਼ਾਰੇ ਯਾਰਾਂ ਨੂੰ, ਅਸੀਂ ਨੀ ਬਹੁਤਾ ਲਾਈਕ ਕਰੀਦਾ ਕਾਰਾਂ ਨੂੰ। ਝੂਠੀਆਂ ਨਾਰਾਂ ਨੂੰ, ਯਾਰ ਗੱਦਾਰਾਂ ਨੂੰ, ਰਗੜੇ ਖਾ ਖਾ, ਰਗੜੇ ਖਾ ਖਾ ਚੜ੍ਹੀ ਜਵਾਨੀ ਸਾਨੂੰ ਏ। ਅਸੀਂ ਨੀ ਬਹੁਤਾ ਮਾਈਂਡ ਕਰੀਦਾ ਹਾਰਾਂ ਨੂੰ। ਜਿੱਤਣ ਉੱਤੇ ਕਦੇ ਵੀ ਭੰਗੜੇ ਪਾਏ ਨਾ, ਜਿੱਤਣ ਉੱਤੇ ਕਦੇ ਵੀ ਭੰਗੜੇ ਪਾਏ ਨਾ, ਨਾ ਹੀ ਦਿਲ ਤੇ ਲਿਪਟਣ ਦਈਏ ਹਾਰਾਂ ਨੂੰ। ਸਾਈਕਲ ਉੱਤੇ ਆਉਣ ਨਜ਼ਾਰੇ ਯਾਰਾਂ ਨੂੰ, ਅਸੀਂ ਨੀ ਬਹੁਤਾ ਲਾਈਕ ਕਰੀਦਾ ਕਾਰਾਂ ਨੂੰ। ਹੁਣ ਸਾਈਕਲ ਦਾ ਸਭ ਤੋਂ ਵੱਡਾ ਫਾਇਦਾ, ਫਾਇਦਾ ਦੱਸ ਕੇ ਮੈਂ ਸਮਾਪਤੀ ਕਰੂੰਗਾ। ਸਭ ਤੋਂ ਵੱਡਾ ਫਾਇਦਾ, ਫਾਟਕ ਲੱਗਾ ਕਾਰਾਂ ਵਾਲੇ ਵੇਖਣ ਮੂੰਹ ਜਿਹਾ ਚੱਕ ਕੇ। ਏਦਾਂ ਹੀ ਹੁੰਦਾ ਨਾ, ਉਹ ਫਾਟਕ ਲੱਗਾ ਕਾਰਾਂ ਵਾਲੇ ਵੇਖਣ ਮੂੰਹ ਜਿਹਾ ਚੱਕ ਕੇ, ਉਹ ਯਾਰਾਂ ਨੇ ਤਾਂ ਲਾਈਨਾਂ ਟੱਪੀਆਂ ਸਾਈਕਲ ਮੋਢੇ ਰੱਖ ਕੇ। ਮੈਂ ਕਿਹਾ ਸਾਈਕਲ ਉੱਤੇ ਆਉਣ ਨਜ਼ਾਰੇ ਯਾਰਾਂ ਨੂੰ, ਅਸੀਂ ਨੀ ਬਹੁਤਾ ਲਾਈਕ ਕਰੀਦਾ ਕਾਰਾਂ। ਜਿਹੜਾ ਸਾਈਕਲ ਚਲਾਵੇ ਉਹ ਕੁਦਰਤ ਉਮਰਾਂ ਵਧਾਵੇ, ਰੋਗ ਕੋਈ ਲਾਗੇ ਨਾ ਆਵੇ। ਵੇ ਗੱਲ ਸੁਣ ਛੱਲਿਆ, ਉਹ ਸਾਈਕਲ ਚੁੱਕ ਲੈ ਬੱਲਿਆ। ਪਿੱਛੇ ਪਿੱਛੇ ਬੋਲੋ, ਉਹ ਸਾਈਕਲ ਚੁੱਕ ਲੈ ਬੱਲਿਆ, ਸਾਈਕਲ।
ਪ੍ਰਾਚੀਨ ਗ੍ਰੰਥਾਂ ਵਿੱਚ ਸੋਮਾ ਅਤੇ ਸੂਰਜ ਸ਼ਬਦ ਵਰਤੇ ਜਾਂਦੇ ਸਨ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਉਕਤ ਵਿਅਕਤੀ ਪਹਿਲਾਂ ਤੋਂ ਹੀ ਨਸ਼ਿਆਂ ਤੋਂ ਜਾਣੂ ਸੀ। ਅਸਲ ਵਿੱਚ ਜਿਵੇਂ ਜਿਵੇਂ ਮਨੁੱਖ ਆਪਣੇ ਬਹੁਪੱਖੀ ਵਿਕਾਸ ਵਿੱਚ ਅੱਗੇ ਵੱਧਦਾ ਗਿਆ, ਉਹ ਵੀ ਨਸ਼ੇ ਦੇ ਵੱਖ-ਵੱਖ ਤਰੀਕੇ ਖੋਜਦਾ ਰਿਹਾ। ਅਜੇ ਹਾਲਾਤ ਇਹ ਹਨ ਕਿ ਬਹੁਤੇ ਨੌਜਵਾਨ ਕਿਸੇ ਨਾ ਕਿਸੇ ਨਸ਼ੇ ਦਾ ਸ਼ਿਕਾਰ ਹਨ। ਨਸ਼ੇ ਕਾਰਨ ਉਹ ਤੇਜ਼ੀ ਨਾਲ ਪਤਨ ਵੱਲ ਜਾ ਰਹੇ ਹਨ। ਇਹ ਸਮੱਸਿਆ ਨਵੀਂ ਹੈ, ਪਰ ਭਾਰਤ ਦੇ ਨੌਜਵਾਨ ਵਿੱਚ ਇਹ ਜਿਸ ਰੂਪ ਵਿੱਚ ਸਾਹਮਣੇ ਆਈ ਹੈ, ਉਹ ਚਿੰਤਾ ਦਾ ਕਾਰਨ ਜ਼ਰੂਰ ਬਣ ਰਹੀ ਹੈ। ਕੁਝ ਸਾਲ ਪਹਿਲਾਂ ਥੋੜ੍ਹੇ ਜਿਹੇ ਨੌਜਵਾਨ ਹੀ ਨਸ਼ੇ ਦੇ ਆਦੀ ਹੁੰਦੇ ਸਨ, ਪਰ ਅੱਜ ਹਰ ਕੋਈ ਸ਼ਰਾਬੀ ਨਜ਼ਰ ਆਉਂਦਾ ਹੈ। ਦੁੱਖ ਦੀ ਗੱਲ ਇਹ ਹੈ ਕਿ ਹੁਣ ਸਿਰਫ ਨੌਜਵਾਨ ਹੀ ਨਹੀਂ, ਸਗੋਂ ਕੁੜੀਆਂ ਵੀ ਨਸ਼ੇ ਦੇ ਲਪੇਟ ਵਿੱਚ ਆ ਰਹੀਆਂ ਹਨ। ਆਪਣੀ ਨਸ਼ੇ ਦੀ ਆਦਤ ਪੂਰੀ ਕਰਨ ਲਈ ਉਹ ਹਰ ਤਰ੍ਹਾਂ ਦੇ ਸਮਾਜ ਵਿਰੋਧੀ ਅਪਰਾਧ ਕਰ ਰਹੇ ਹਨ।
ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਦੀ 75 ਸਾਲ ਦੀ ਉਮਰ ਹੈ। ਕਦੇ ਸਾਡੇ ਪਿੰਡ ਦੀ ਜਾਂ ਆਲੇ ਦੁਆਲੇ ਦੇ ਪਿੰਡ ਦੀਆਂ ਪੰਚਾਇਤਾਂ ਨੇ, ਮੈਂ ਕਈ ਵਾਰਾਂ ਪ੍ਰਸ਼ਾਸਨ ਕੋਲ ਜਾਂਦਾ ਹੁੰਦਾ ਸੀ, ਉਹ ਕਹਿੰਦੇ ਤੁਹਾਡੇ ਪਿੰਡ ਨੇ ਕਦੇ ਵੀ, ਅਸੀਂ ਪਾਕਿਸਤਾਨ ਦੀ ਤਾਂ ਗੱਲ ਕਰਦੇ ਹਾਂ ਨਸ਼ਿਆਂ ਦੀ, ਪਰ ਤੁਹਾਡੇ ਗੁਆਂਢ ਦੇ ਵਿੱਚ ਅਜੇ ਵੀ ਨਸ਼ਾ ਵਿਕਦਾ ਹੈ। ਸੋ ਦਾਸ ਦੀ ਤਾਂ ਇਹੀ ਬੇਨਤੀ ਹੈ, ਜਦ ਪ੍ਰਸ਼ਾਸਨ ਹੀ ਨਹੀਂ ਕੁਝ ਵੀ ਕਰ ਸਕਦਾ ਤਾਂ ਬੱਚੇ ਕੀ ਕਰਨਗੇ? ਵੱਧ ਤੋਂ ਵੱਧ ਅੱਧਾ ਕਿਲੋਮੀਟਰ ਵਾਟ ਹੈ ਜਿੱਥੇ ਕਿ ਨਸ਼ੇ ਦੇ ਨਾਲ ਬਿਲਡਿੰਗਾਂ ਬਣਾਈਆਂ, ਜਿਹਨਾਂ ਨੇ ਨਸ਼ਾ ਵੇਚ ਵੇਚ ਕੇ ਉਹਨਾਂ ਦੀ ਪ੍ਰਾਪਰਟੀ ਵੀ ਸੀਲ ਕੀਤੀ ਹੈ। ਪਰ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਕਿ ਉਹ ਸਾਨੂੰ ਬਾਰਡਰੋਂ ਪਾਰ ਭੇਜਦੇ ਆ। ਨਸ਼ਾ ਤਾਂ ਇੱਥੇ ਹੀ ਬਹੁਤ ਆ। ਜਿਸ ਬੱਚੇ ਨੂੰ ਕਹਿ ਦੋ ਵੀ ਕਾਕਾ ਆਹ ਕੰਮ ਨਹੀਂ ਕਰਨਾ, ਅਗਲਾ ਕਹਿੰਦਾ ਤੇਰੇ ਖਾਨਾ, ਤੇਰੇ ਪੀਨਾ। ਮੈਂ ਬਹੁਤੇ ਬੱਚਿਆਂ ਨੂੰ ਗਾਈਡ ਕਰਦਾ ਰਹਿੰਦਾ, ਪਰ ਅਗਲੇ ਮੰਨਦੇ ਨਹੀਂ। ਸੋ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਆ ਕਿ ਅਗਰ ਠੱਲ੍ਹ ਪਾਉਣੀ ਆ ਤਾਂ ਪ੍ਰਸ਼ਾਸਨ ਨਾਲ ਹੋਵੇ, ਤਾਂ ਅਸੀਂ ਬਚ ਸਕਦੇ ਹਾਂ। ਗੱਲਾਂ ਬਾਤਾਂ ਦੇ ਨਾਲ ਕੁਝ ਨਹੀਂ ਬਣਨਾ। ਸੋ ਦਾਸ ਦੀ ਇਹੀ ਬੇਨਤੀ ਹੈ, ਪੰਜਾਬ ਨੂੰ, ਆਪਣੇ ਧੀਆਂ ਪੁੱਤਾਂ ਨੂੰ ਬਚਾਉਣ ਦੀ ਖਾਤਰ ਬਹੁਤ ਬਹੁਤ ਕੈਂਪ ਵੀ ਲਾਣੇ ਆ, ਪਰ ਬੁਲਾਰੇ ਵੀ ਬਹੁਤ ਬੋਲਦੇ ਆ, ਪਰ ਅਸਲ ਮੇਰਾ ਖਿਆਲ ਵੀ ਜਿਹੜਾ ਅਸਰ ਆ ਉਹ ਜ਼ੀਰੋ ਆ, ਕਿਉਂਕਿ ਬੱਚੇ ਮੰਨਦੇ ਨਹੀਂ ਤੇ ਅਸੀਂ ਕੀ ਕਰ ਸਕਦੇ ਹਾਂ? ਇੱਕ ਡੀਸੀ ਸਾਹਿਬ ਆਏ ਸੀ, ਪਰ ਮੰਨਦੇ ਨਹੀਂ। ਸੋ ਇਹ ਜਿਹੜਾ ਕੋਹੜ ਹੈ, ਪਰਿਵਾਰ ਤੋਂ ਹੀ ਸ਼ੁਰੂ ਹੁੰਦਾ ਹੈ। ਪਰਿਵਾਰ ਨੇ ਬੱਚਿਆਂ ਨੂੰ ਕਿੱਧਰ ਨੂੰ ਲੈ ਕੇ ਜਾਣਾ ਹੈ, ਉਹ ਬੱਚਿਆਂ ਆਪਣੇ ਨੂੰ ਗਾਈਡ ਕਰ ਸਕਦੇ ਆ। ਸੋ ਦਾਸ ਦੀ ਤਾਂ ਅਖੀਰ ਇਹੀ ਮੰਗ ਆ ਕਿ ਪ੍ਰਸ਼ਾਸਨ ਪਲੱਸ ਪੇਰੈਂਟਸ ਪਲੱਸ ਜਿਹੜੇ ਆ ਬੱਚੇ, ਉਹਨਾਂ ਦਾ ਸਾਥ ਹੋਵੇ ਤਾਂ ਅਸੀਂ ਇਸ ਕੋਹੜ ਤੋਂ ਬਚ ਸਕਦੇ ਹਾਂ।
ਆ। ਤੁਹਾਡੇ ਵਿੱਚੋਂ ਬੱਚੇ ਹੱਥ ਖੜ੍ਹੇ ਕਰਕੇ ਦੱਸੋ ਜਿਹੜੇ ਕਦੇ ਨਸ਼ਾ ਨਹੀਂ ਕਰਦੇ। ਠੀਕ ਹੈ, ਤੁਸੀਂ ਹੱਥ ਖੜ੍ਹਾ ਕਰਕੇ ਵਾਅਦਾ ਕੀਤਾ। ਇੱਕ ਵਾਰੀ ਬੈਠੇ ਬੈਠੇ ਹੱਥ ਏਦਾਂ ਕਰੋ ਸਾਰੇ, ਤੁਹਾਨੂੰ ਸਹੁੰ ਖਿਲਾ ਦਈਏ ਇੱਕ ਵਾਰੀ। ਕਰੋ ਹੱਥ ਏਦਾਂ ਸਾਰੇ, ਸਾਰੇ ਕਰੋ ਜੀ, ਕਰੋ, ਸ਼ਾਬਾਸ਼। ਬੋਲਣਾ ਮੇਰੇ ਮਗਰ ਸਾਰਿਆਂ ਨੇ। ਮੈਂ ਭਾਰਤ ਵਾਸੀ ਵਾਅਦਾ ਕਰਦਾ ਹਾਂ, ਅੱਜ ਤੋਂ ਬਾਅਦ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਾਂਗਾ ਅਤੇ ਆਪਣੇ ਪਰਿਵਾਰ, ਪ੍ਰਦੇਸ਼ ਅਤੇ ਭਾਰਤ ਦੀ ਤਨੋਂ ਮਨੋਂ ਧਨੋਂ ਸੇਵਾ ਕਰਾਂਗਾ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਬਾਬਾ ਸਾਹਿਬ ਕੀ ਜੈ। ਬਸ ਮੈਂ ਤਾਂ ਇੰਨਾ ਕੁ ਕਹਿਣਾ ਚਾਹੁੰਦੀ ਹਾਂ ਕਿ ਜੋ ਸਾਡੇ ਓਮਕਾਰ ਜੀ ਉਪਰਾਲਾ ਕਰਦੇ, ਬਹੁਤ ਵਧੀਆ ਕਰਦੇ ਆ ਤੇ ਪਿੰਡ ਦੇ ਵਿੱਚ ਬੱਚਿਆਂ ਨੂੰ ਵੀ ਵਧੀਆ ਸਿੱਖਿਆ ਦਿੰਦੇ ਆ। ਪਰਮਾਤਮਾ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਬੱਚੇ ਵੀ ਸਮਝਣ ਵੀ ਸਾਡੇ ਵਾਸਤੇ ਕੀ ਕਰ ਰਹੇ ਆ। ਤੇ ਬਾਕੀ ਬਾਹਰੋਂ ਆਏ ਸਾਡੇ ਅਫਸਰ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਪੰਚਾਇਤ ਵੱਲੋਂ ਧੰਨਵਾਦ ਕਰਦੀ ਹਾਂ। ਤੁਸੀਂ ਸਾਡੇ ਪਿੰਡ ਦੇ ਵਿੱਚ ਆਏ, ਤੁਹਾਡਾ ਜੀ ਆਇਆਂ ਨੂੰ। ਬਹੁਤ ਵਧੀਆ ਸਾਨੂੰ ਦੱਸਿਆ ਤੇ ਬਹੁਤ ਵਧੀਆ ਸਾਨੂੰ ਸਿੱਖਿਆ ਦਿੱਤੀ ਆ ਤੇ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਸਰਪੰਚ ਸਾਹਿਬ ਨੂੰ ਮਜਬੂਰੀ ਸੀ, ਇਸ ਕਰਕੇ ਪਹੁੰਚ ਨਹੀਂ ਸਕੇ। ਤੇ ਬਾਕੀ ਸਾਰੀ ਪੰਚਾਇਤ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਦੱਸਿਆ, ਸਾਰਿਆਂ ਨੇ ਸਿੱਖਿਆ ਦਿੱਤੀ ਆ, ਇੱਦਾਂ ਇੱਦਾਂ ਤੁਸੀਂ ਸਮਝਣਾ ਤੇ ਬਾਕੀ ਵੱਡਿਆਂ ਦਾ ਆਦਰ ਕਰਨਾ, ਛੋਟਿਆਂ ਨੂੰ
ਨਸ਼ਿਆਂ ਦੇ ਮੁੱਦੇ ਤੇ ਜਾਗਰੂਕ ਕਰਨ ਲਈ ਆਏ ਆ। ਬੱਚਿਆਂ ਨੂੰ ਇਹ ਸੁਨੇਹਾ ਦੇਣ ਵਾਸਤੇ ਆਏ ਆ ਕਿ ਨਸ਼ਾ ਜਿਹੜਾ ਹੈ ਉਹ ਸਮਾਜ ਦੇ ਵਿੱਚ ਬਹੁਤ ਇੱਕ ਭੈੜੀ ਅਲਾਮਤ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਉਹਨਾਂ ਨੂੰ ਧੰਨਵਾਦ ਵੀ ਆਖਦੇ ਹਾਂ। ਇੱਕ ਵਾਰੀ ਜ਼ੋਰ ਦੀ ਤਾੜੀ ਲਾਓ ਬੱਚਿਓ ਉਹਨਾਂ ਵਾਸਤੇ।
ਨਾਲ ਦੀ ਨਾਲ ਪਿੰਡ ਦੀ ਪੰਚਾਇਤ ਅਤੇ ਹੋਰ ਪਤਵੰਤੇ ਸੱਜਣ ਜੋ ਵੀ ਇਸ ਮੌਕੇ ਤੇ ਪਧਾਰੇ ਆ, ਅਸੀਂ ਨਾਲ ਦੀ ਨਾਲ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸ਼ੁਕਰਗੁਜ਼ਾਰ ਵੀ ਹਾਂ ਕਿ ਉਹ ਨਸ਼ਿਆਂ ਦੇ ਮੁੱਦੇ ਤੇ ਸਾਡੇ ਵਿੱਚ ਸਾਨੂੰ ਜਾਗਰੂਕ ਕਰਨ ਆਏ ਆ, ਸਾਡੇ ਬੱਚਿਆਂ ਨੂੰ ਇਹ ਸੁਨੇਹਾ ਦੇਣ ਆਏ ਆ। ਬਹੁਤ ਬਹੁਤ ਧੰਨਵਾਦ। ਕਹਿੰਦੇ ਨੇ ਕਿ ਸਮਾਜ ਦੇ ਵਿੱਚ ਅਗਰ ਕਿਸੇ ਚੀਜ਼ ਨੂੰ ਖਤਮ ਕਰਨਾ ਹੋਵੇ ਤਾਂ ਉਹਦਾ ਕੋਈ ਨਾ ਕੋਈ ਅਲਟਰਨੇਟਿਵ ਜ਼ਰੂਰ ਆਪਾਂ ਨੂੰ ਲੱਭਣਾ ਪੈਂਦਾ। ਜੇ ਸਮਾਜ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਆ ਤਾਂ ਉਹਦਾ ਅਲਟਰਨੇਟਿਵ ਇੱਕ ਹੀ ਚੀਜ਼ ਆ ਜੋ ਸਿੱਖਿਆ ਹੋ ਸਕਦੀ ਹੈ। ਤੋ ਅਗਰ ਆਪਾਂ ਇਹਨਾਂ ਬੱਚਿਆਂ ਦੇ ਹੱਥ ਉਹਨਾਂ ਨਸ਼ਿਆਂ ਦੀਆਂ ਚੀਜ਼ਾਂ ਨੂੰ ਛੱਡ ਕੇ ਕਿਤਾਬਾਂ ਨੂੰ ਫੜਾਵਾਂਗੇ, ਜਗ੍ਹਾ ਜਗ੍ਹਾ ਸਕੂਲ ਖੋਲ੍ਹੇ ਜਾਣਗੇ, ਲਾਇਬ੍ਰੇਰੀਆਂ ਖੋਲ੍ਹੀਆਂ ਜਾਣਗੀਆਂ, ਤਾਂ ਇੱਕ ਨੋਰਮਲ ਜਿਹੀ ਗੱਲ ਹੋਏਗੀ ਤਾਂ ਬੱਚਿਆਂ ਦਾ ਧਿਆਨ ਜਿਹੜਾ ਨਸ਼ਿਆਂ ਵਾਲੇ ਪਾਸਿਓਂ ਦੂਜੇ ਪਾਸੇ ਲੱਗੇਗਾ। ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਸੀ ਜਿਹਨੂੰ ਸ਼ਾਇਦ ਆਪਾਂ ਅੱਜ ਯਾਦ ਕਰਦੇ ਹਾਂ ਵੀ ਉਹ ਕੋਈ ਬੰਦੂਕ ਜਾਂ ਕੋਈ ਕਿਰਪਾਨ ਚੱਕ ਕੇ ਆਪਾਂ ਦਿਖਾ ਸਕਦੇ ਹਾਂ, ਬਟ ਅਗਰ ਭਗਤ ਸਿੰਘ ਦੀ ਗੱਲ ਕਰੀਏ ਤਾਂ ਭਗਤ ਸਿੰਘ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਸੀ ਜਿਹਨੇ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਇੱਕ ਦਿਨ ਦੇ ਵਿੱਚ ਚਾਰ ਤੋਂ ਪੰਜ ਕਿਤਾਬਾਂ ਪੜ੍ਹ ਦਿੱਤੀਆਂ ਸੀ। ਉਹ ਕਿਤਾਬਾਂ ਦਾ ਨਾਮ ਹੈ। ਤੋ ਇਸ ਤੋਂ ਸਾਫ਼ ਝਲਕਦਾ ਹੈ ਕਿ ਸਿੱਖਿਆ ਜਿਹੜੀ ਹੈ ਉਹ ਸਾਡੇ ਵਾਸਤੇ ਬਹੁਤ ਵੱਡੀ ਚੀਜ਼ ਹੈ ਨਸ਼ਿਆਂ ਨੂੰ ਖਤਮ ਕਰਨ ਵਾਸਤੇ। ਤੇ ਨਾਲ ਦੀ ਨਾਲ ਹੀ ਅੱਜ ਆਪਣੇ ਨਾਲ ਸਾਰੇ ਪੰਚਾਇਤ ਮੈਂਬਰ ਵੀ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ, ਤੁਸੀਂ ਦੇਖ ਹੀ ਰਹੇ ਹੋ ਵੀ ਸਾਡੇ ਸਕੂਲ ਦੇ ਹਾਲਾਤ ਕੀ ਆ। ਤਾਂ ਇੱਕ ਛੋਟੀ ਜਿਹੀ ਸਮੱਸਿਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਨਾ ਚਾਹੂੰਗਾ ਅੱਜ, ਕਿ ਇੱਕ ਵਾਰੀ ਸਾਡੀ ਪਾਣੀ ਵਾਲੀ ਮੋਟਰ ਖਰਾਬ ਹੋ ਗਈ, ਤਾਂ ਸਾਡੇ ਕੋਲ ਕਿਤੋਂ ਪੈਸਾ ਨਹੀਂ ਸੀਗਾ ਵੀ ਅਸੀਂ ਇਹਨੂੰ ਠੀਕ ਕਰਵਾ ਸਕੀਏ, ਜਾਂ ਸਾਨੂੰ 2-3 ਦਿਨ ਉਹਦੇ ਵਾਸਤੇ ਵਿਅਰਥ ਇੱਧਰ ਉੱਧਰ ਘੁੰਮਣਾ ਪਿਆ। ਗਰਮੀ ਦਾ ਦਿਨ ਸੀ, ਬੱਚੇ ਪਾਣੀ ਨਾਲ ਬਹੁਤ
ਹੋਰ ਵੀ ਲਿਆਂਦਾ ਕੁਛ ਕੱਪ ਵਗੈਰਾ ਮਾਸਟਰ ਦਿਆਲ ਜੀ?
ਕੁੜੀ ਦਾ ਕਿਤੇ ਵੀ ਫੰਬਲ ਨਹੀਂ ਵੱਜੀ।
ਸਰ, ਆਹ ਸਰਟੀਫਿਕੇਟ ਵੀ ਦਿਓ। ਇਹ ਗੁਰੂ ਘਰ ਵੱਲੋਂ ਸਰਟੀਫਿਕੇਟ। ਬੱਚੇ ਬਾਅਦ ਚ ਭਰ ਲਾਂਗੇ ਆਪਾਂ, ਠੀਕ ਹੈ, ਸੰਭਾਲ ਕੇ ਰੱਖਿਓ। ਇਹ ਜੀ ਰੋਮਨ ਕੁਮਾਰੀ। ਅਗਲਾ ਬੱਚਾ ਹੈ ਗੁਰਲੀਨ ਕੌਰ।
ਤਾੜੀਆਂ ਮਾਰੋ ਵੀ ਬੱਚੋ।
ਅਗਲਾ ਬੱਚਾ ਹੈ ਕੁਲਵਿੰਦਰ। ਅੱਗੇ ਨਵਜੋਤ ਕੌਰ, ਜਸਮੀਨ ਕੌਰ, ਆ ਜਾਓ ਬੇਟਾ ਸ਼ਾਮੇ। ਜਸਮੀਨ ਕੌਰ। ਇੱਕ ਵਾਰ ਇਕੱਠੇ ਸਾਰੇ ਫੋਟੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਕੀ ਜੈ।
ਤੁਹਾਡੇ ਤੋਂ।
ਹਾਂਜੀ, ਇੱਧਰ ਜੀ।
ਚੰਡੀਗੜ੍ਹ।
ਤੁਸੀਂ ਥੋੜੇ ਇੱਧਰ। ਕੁਰਸੀ ਆਪ। ਹਾਂ। ਹਾਂਜੀ, ਇੱਕ ਮਿੰਟ ਜੀ।
ਬੋਲੇ ਸੋ ਨਿਰਭੈ। ਜੈ ਭੀਮ।